N R I ਨੇ ਆਪਣੇ ਵਤਨ 'ਚ ਡਾਲਰਾਂ ਦਾ ਮੀਂਹ ਵਰ੍ਹਾ ਦਿੱਤਾ। ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਨੇ ਭਾਰਤ 'ਚ ਰਹਿੰਦੇ ਆਪਣੇ ਭਾਰਤੀਆਂ ਨੂੰ ਡਾਲਰਾਂ ਨਾਲ ਭਰਪੂਰ ਕਰ ਦਿੱਤਾ। ਔਰ ਜੇ ਇਹ ਕਹਿ ਲਿਆ ਜਾਵੇ ਵੀ ਵਿਦੇਸ਼ਾਂ 'ਚ ਵਸਦੇ ਭਾਰਤੀਆਂ ਨੇ, ਜਿਨ੍ਹਾਂ ਨੂੰ ਪ੍ਰਵਾਸੀ ਭਾਰਤੀ ਵੀ ਕਿਹਾ ਜਾਂਦਾ, ਉਹਨਾਂ ਨੇ ਆਪਣੇ ਪਰਿਵਾਰਾਂ ਦੇ ਬੈਗ ਜਿਹੜੇ ਨੇ ਉਹ ਡਾਲਰਾਂ ਨਾਲ ਭਰ ਦਿੱਤੇ ਨੇ। ਨਵੀਂ ਆਈ ਰਿਪੋਰਟ ਅਨੁਸਾਰ ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਐਨ ਆਰ I ਨੇ ਭਾਰਤ 'ਚ ਇੱਕ ਸੌ ਪੈਂਤੀ ਬਿਲੀਅਨ ਡਾਲਰ, ਭਾਵ ਬਾਰਾਂ ਲੱਖ ਕਰੋੜ ਰੁਪਏ ਭੇਜੇ ਨੇ, ਜੋ ਆਪਣੇ ਪਰਿਵਾਰਾਂ, ਆਪਣੇ ਨਜ਼ਦੀਕੀਆਂ ਤੇ ਆਪਣੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਨੂੰ ਭੇਜੇ ਗਏ ਨੇ। ਐਨ ਆਰ I ਨੇ ਇੱਕ ਸੌ ਪੈਂਤੀ ਬਿਲੀਅਨ ਡਾਲਰ ਭੇਜ ਕੇ ਪਿਛਲੇ ਅੱਠ ਸਾਲਾਂ ਦਾ ਰਿਕਾਰਡ ਤੋੜ ਦਿੱਤਾ। ਔਰ ਆਰ ਬੀ ਆਈ the report ਇਹ ਕਹਿੰਦੀ ਹੈ ਵੀ ਆਪਣੇ ਵਤਨ ਪੈਸੇ ਭੇਜਣ ਦੇ ਮਾਮਲੇ ਵਿੱਚ ਪਿਛਲੇ ਦਸ ਸਾਲਾਂ ਦੌਰਾਨ ਹਰੇਕ ਸਾਲ ਚੌਦਾਂ ਫੀਸਦ ਵਾਧਾ ਹੋਇਆ। ਇਹ ਭਾਰਤੀਆਂ ਦੀ ਕਮਾਲ ਹੈ। ਔਰ ਇਹ ਵੀ ਜਾਣਕਾਰੀ ਦਿੱਤੀ ਗਈ ਵੀ ਐਨ ਆਰ I ਨੇ ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਦੌਰਾਨ ਇਕਾਹਠ ਬਿਲੀਅਨ ਡਾਲਰ ਭੇਜੇ ਸੀ ਤੇ ਹੁਣ ਇਹ ਇਸ ਤੋਂ ਵੀ ਦੁੱਗਣੇ ਤੋਂ ਵੀ ਵੱਧ ਡਾਲਰ ਜਿਹੜੇ ਆ ਉਹ ਭਾਰਤ 'ਚ ਭੇਜ ਕੇ ਇੱਕ ਨਵੇਂ ਤਰ੍ਹਾਂ ਦਾ ਰਿਕਾਰਡ ਬਣਾਇਆ। ਜਿਹੜੇ ਡਾਲਰ ਭਾਰਤ 'ਚ ਆਏ ਨੇ, ਵਿਦੇਸ਼ਾਂ 'ਚ ਵਸਦੇ ਭਾਰਤੀਆਂ ਨੇ ਆਪਣੇ ਪਰਿਵਾਰਾਂ ਨੂੰ ਭੇਜੇ ਨੇ, ਇਹਨਾਂ ਵਿੱਚ ਪੰਤਾਲੀ ਫੀਸਦ ਪੈਸਾ ਜਿਹੜਾ, ਸਰਮਾਇਆ ਜਿਹੜਾ, ਉਹ ਇੰਗਲੈਂਡ, ਅਮਰੀਕਾ ਤੇ ਸਿੰਗਾਪੁਰ ਤੋਂ ਭਾਰਤ ਆਇਆ। ਔਰ ਕੈਨੇਡਾ 'ਚ ਜਿਹੜੇ ਵੱਸਦੇ ਭਾਰਤੀ ਨੇ, ਕਿਹਾ ਗਿਆ ਉਹਨਾਂ ਨੇ ਵੀ ਦਿਲ ਖੋਲ੍ਹ ਕੇ ਆਪਣੇ ਵਤਨ ਤੇ ਡਾਲਰਾਂ ਦਾ ਮੀਂਹ ਵਰਾਇਆ। ਆਪਣੇ ਵਤਨ ਨੂੰ ਪੈਸੇ ਭੇਜਣ ਵਾਲੇ ਵਿਦੇਸ਼ੀਆਂ ਵਿੱਚੋਂ ਸਭ ਤੋਂ ਨੰਬਰ ਇੱਕ ਤੇ ਆਏ ਨੇ ਭਾਰਤੀ। ਆਪਣੇ ਦੇਸ਼ ਪੈਸੇ ਭੇਜਣ ਵਾਲੇ ਸਭ ਤੋਂ ਸਿਖਰਲੇ ਪ੍ਰਵਾਸੀ ਮੰਨੇ ਗਏ ਨੇ ਔਰ ਉਸ ਤੋਂ ਬਾਅਦ ਦੂਸਰੇ ਨੰਬਰ ਤੇ ਚੀਨ ਤੇ ਤੀਸਰੇ ਨੰਬਰ ਤੇ ਮੈਕਸੀਕੋ 'ਚ ਡਾਲਰ ਭੇਜੇ ਗਏ ਨੇ। ਇਹ ਇੱਕ ਸ਼ੁਭ ਸੰਕੇਤ ਹੈ, ਖਾਸ ਕਰਕੇ ਪੰਜਾਬ ਲਈ, ਕਿਉਂਕਿ ਪੰਜਾਬ ਵਿੱਚੋਂ ਵੱਡੇ ਪੱਧਰ ਤੇ ਪ੍ਰਵਾਸ ਹੋ ਰਿਹਾ। ਪੰਜਾਬ ਦੇ ਖਾਸ ਕਰਕੇ ਨੌਜਵਾਨ, ਨਵੀਂ ਪੌਂਦ, ਨਵੀਂ ਪੀੜ੍ਹੀ ਦਸ ਪਲੱਸ ਟੂ ਕਰਕੇ ਇੱਕੋ ਡ੍ਰੀਮ ਲੈਂਦੀ ਹੈ ਵੀ ਉਹ ਕਿਹੜੇ ਟਾਈਮ ਕੈਨੇਡਾ ਉੱਡ ਜੇ, ਅਮਰੀਕਾ ਚੱਲ ਜੇ, ਆਸਟ੍ਰੇਲੀਆ ਚੱਲ ਜੇ, ਨਿਊਜ਼ੀਲੈਂਡ ਚੱਲ ਜੇ। ਔਰ ਇਹ ਜਿਹੜਾ ਪ੍ਰਵਾਹ ਆ, ਇਹਨੂੰ ਦੇਖ ਕੇ ਹਰੇਕ ਪੰਜਾਬੀ ਚਿੰਤਤ ਹੈ, ਪਰੇਸ਼ਾਨ ਹੈ, ਕਿਉਂਕਿ ਹੁਣ ਤੇ ਕਿਹਾ ਜਾਂਦਾ ਵੀ ਪੰਜਾਬ ਦੀ ਨਵੀਂ ਪੌਂਦ, ਭਾਵ ਨਸਲਾਂ ਵੀ ਵਿਦੇਸ਼ਾਂ 'ਚ ਜਾ ਰਹੀਆਂ ਨੇ ਤੇ ਫਸਲਾਂ ਵੀ ਵਿਦੇਸ਼ਾਂ 'ਚ ਜਾ ਰਹੀਆਂ ਨੇ, ਕਿਉਂਕਿ ਜਦੋਂ ਕਿਸੇ ਪਰਿਵਾਰ ਦਾ ਧੀ ਜਾਂ ਪੁੱਤ ਵਿਦੇਸ਼ ਚਲਾ ਜਾਂਦਾ, ਇੰਗਲੈਂਡ ਚਲ ਜਾਂਦਾ ਜਾਂ ਕੈਨੇਡਾ ਚਲਾ ਜਾਂਦਾ, ਤੇ ਫਿਰ ਅਗਲੇ ਦੌਰ ਵਿੱਚ ਉਹਦਾ ਘਰ, ਉਹਦੀ ਕੋਠੀ, ਉਹਦੀ ਹਵੇਲੀ ਵਿਕ ਕੇ ਵੀ ਕੈਨੇਡਾ ਚਲ ਜਾਂਦੀ ਹੈ ਤੇ ਖੇਤ ਖਲਿਆਰੇ ਵੀ ਜਿਹੜੇ ਵਿਕ ਕੇ ਕੈਨੇਡਾ ਚਲ ਜਾਂਦੇ ਨੇ, ਕਿਉਂਕਿ ਜਿਹੜਾ ਵਿਦੇਸ਼ ਜਾਂਦਾ ਅੱਜ ਦਾ ਨੌਜਵਾਨ ਉਹ ਮੁੜਦਾ ਨਹੀਂਗਾ, ਆਪਣਾ ਵਾਸਾ ਪੱਕਾ ਉੱਥੇ ਕਰ ਲੈਂਦਾ। ਸੋ ਇਹ ਇੱਕ ਨਵਾਂ ਰਿਕਾਰਡ ਕਹਿ ਸਕਦੇ ਆ, ਭਾਰਤ ਲਈ ਖੁਸ਼ ਖਬਰ ਹੈ।